ਪਾਕਿਸਤਾਨ ਵੱਲੋਂ ਆਏ ਦਿਨ ਸਰਹੱਦ ਰਾਹੀਂ ਨਸ਼ਿਆਂ ਅਤੇ ਹਥਿਆਰਾਂ ਦੀ ਖੇਪ ਭੇਜਣ ਦੀ ਕੋਸ਼ਿਸ਼ ਲਗਾਤਾਰ ਜਾਰੀ ਹਨ, ਜਿਸ ਨੂੰ ਨਾਕਾਮ ਕਰਨ ਲਈ ਸਾਡੀਆਂ ਸੁਰੱਖਿਆ ਫੋਰਸ ਦਿਨ ਰਾਤ ਮਿਹਨਤ ਕਰ ਰਹੀਆਂ ਹਨ। ਇਸੇ ਸਿਲਸਿਲੇ ਵਿੱਚ ਐਸਐਸਪੀ Tarn Taran ਅਸ਼ਵਨੀ ਕਪੂਰ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ ਰਾਹੀਂ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਕਿ ਅਪਰਾਧਿਕ ਗਤੀਵਿਧੀਆਂ ਵਿੱਚ ਲਿਪਤ ਵਿਅਕਤੀਆਂ ਤੇ ਨਜ਼ਰ ਰੱਖਦੇ ਹੋਏ Tarn Taran ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ, ਜਦੋਂ ਸੀਆਈਏ ਸਟਾਫ Tarn Taran ਅਤੇ ਥਾਣਾ ਖਾਲੜਾ ਪੁਲਿਸ ਨੇ ਵੱਖ-ਵੱਖ ਥਾਵਾਂ ਤੇ ਕਾਰਵਾਈ ਕਰਦੇ ਹੋਏ ਤਿੰਨ ਕਿਲੋ ਦੇ ਕਰੀਬ ਹੈਰੋਇਨ, ਇੱਕ ਡਰੋਨ ਅਤੇ ਦੋ ਪਿਸਤੌਲ ਫੜਨ ਵਿੱਚ ਕਾਮਯਾਬੀ ਹਾਸਲ ਕੀਤੀ।
ਤੇ ਕੁਛ ਇਹਨਾਂ ਨੇ ਗਸ਼ਤ 'ਤੇ ਸੀਗੇ ਐਸ ਐਚ ਓ ਜਿਹੜੇ ਖਾਲੜਾ ਸੀਗੇ ਡੱਲ ਪਿੰਡ ਦੇ, ਤਾਂ ਉੱਥੇ ਇਹਨਾਂ ਨੂੰ ਕੁਛ ਹਰਕਤ ਉੱਥੇ ਲੱਗੀ ਰਾਤੀ ਸਾਢੇ ਗਿਆਰਾਂ ਬਾਰਾਂ ਵਜੇ ਦੇ ਕਰੀਬ। ਔਰ ਇਹ ਜਦੋਂ ਉੱਥੇ ਪਹੁੰਚਦੇ ਆ ਤਾਂ ਉੱਥੋਂ ਕੁਛ ਬੰਦੇ ਜਿਹੜੇ ਆ ਦੇਖ ਕੇ ਭੱਜਦੇ ਆ, ਤਾਂ ਜਿਨ੍ਹਾਂ 'ਚੋਂ ਇੱਕ ਮੁੰਡੇ ਨੂੰ, ਜਿਹਨੂੰ ਇਹ ਰਾਣਾ ਰਾਣਾ ਹੈਗਾ ਡੱਲ ਪਿੰਡ ਦਾ ਹੀ, ਇਹਨੂੰ ਜਿਹੜਾ ਕਾਬੂ ਕਰਦੇ। ਕਾਬੂ ਕਰਕੇ ਪੁੱਛਣ ਤੋਂ ਇਹ ਤੋਂ ਪਤਾ ਲੱਗਦਾ ਵੀ ਇਹਨਾਂ ਨੇ ਜਿਹੜੀ ਆ ਬਾਹਰੋਂ ਹੀਰੋਇਨ ਮੰਗਾਈ ਸੀ ਔਰ ਜਿਹੜੀ ਡਰੇਨ ਹੋ ਗਈ ਸੀ ਬੈਟਰੀ ਉਹਦੀ ਜਿਹੜੀ ਕੁਆਡ ਡਰੋਨ ਦੀ, ਔਰ ਡਰੇਨ ਹੋਣ ਨਾਲ ਜਿਹੜਾ ਡਰੋਨ ਵੀ ਉੱਥੇ ਕਿਉਂਕਿ ਫਲਾਵਟ ਜ਼ਿਆਦਾ ਸੀ ਤਾਂ ਇਹਨਾਂ ਨੂੰ ਜਦੋਂ ਉਹਨੂੰ ਲੁਕਾਉਣ 'ਚ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਸੀ ਔਰ ਲਿਜਾਣ 'ਚ, ਤਾਂ ਇਹ ਉੱਥੇ ਵੇਟ ਕਰ ਰਹੇ ਸੀ, ਤਾਂ ਇੰਨੇ ਨੂੰ ਜਿਹੜੀ ਪੁਲਿਸ ਪਾਰਟੀ ਪਹੁੰਚ ਜਾਂਦੀ ਹੈ ਔਰ ਤਿੰਨ ਕਿਲੋ ਇੱਕ ਸੌ ਛਿਆਹਠ ਗ੍ਰਾਮ ਦੇ ਕਰੀਬ ਜਿਹੜੀ ਹੀਰੋਇਨ ਤੇ ਇਹ ਡਰੋਨ। ਸੀ ਆਈ ਵਾਲਿਆਂ ਦਾ ਕੋਈ ਨਾ ਕੋਈ ਆਪਰੇਸ਼ਨ ਚੱਲਦਾ ਰਹਿੰਦਾ ਜੀ। ਇਹਦੇ 'ਚ ਜਗਤਾਰ ਸਿੰਘ ਹੈਗਾ, ਉਹ ਅਰੈਸਟ ਕੀਤਾ ਸੀਗਾ, ਇਹਦੇ ਕੋਲੋਂ ਪਿਸਟਲ ਮਿਲੀ ਹੈ। ਨਸ਼ੇ ਨੁਸ਼ੇ ਦਾ ਇਹ ਆਦੀ ਹੈਗੀ ਆ, ਪਲੱਸ ਲੁੱਟਾਂ ਖੋਹਾਂ ਦੀਆਂ ਕੋਈ ਵਾਰਦਾਤਾਂ, ਉਹਦੇ 'ਚ ਅਜੇ ਇੰਟਰੋਗੇਸ਼ਨ ਇਹਨਾਂ ਦੀ ਚੱਲਣੀ ਹੈ। ਇਹਦੇ ਦੋ ਸਾਥੀ ਹੋਰ ਵੀ ਹੈ ਜਿਹੜੇ ਉਹਦੇ 'ਚ, ਉਹਨਾਂ ਦੇ ਬਾਰੇ ਵੀ ਅਜੇ ਚੱਲ ਰਹੀ ਹੈ ਜੀ, ਰੇਡ ਰੂਟ ਕੰਡਕਟ ਕੀਤੇ ਜਾ ਰਹੇ ਆ। ਤੇ ਦੋ ਇੱਕ ਵੈਪਨ ਇਹਦੇ ਕੋਲ ਬੱਤੀ ਬੋਰ ਦਾ ਜਿਹੜਾ ਉਹ ਮਿਲਿਆ ਔਰ ਦੋ ਸਾਥੀਆਂ ਕੋਲ ਇਹਦੇ ਕੋਲ ਉਹਦੇ ਕੋਲ ਵੀ ਵੈਪਨ ਇੱਕ ਹੋਰ ਹੈਗੇ ਆ। ਇਹਨਾਂ ਤੋਂ ਹਜੇ ਇਨਵੈਸਟੀਗੇਸ਼ਨ ਕਰਾਂਗੇ ਜੀ।
ਸਰ, ਵਾਰਦਾਤਾਂ ਵੀ ਕੀਤੀਆਂ ਕੋਈ ਇਹਨਾਂ ਨੇ?
ਇਹ ਟੋਟਲ ਸਰ
ਵਾਰਦਾਤਾਂ ਹਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ, ਇਹਦੀ ਇੰਟਰੋਗੇਸ਼ਨ ਕਰ ਰਹੇ ਹਾਂ। ਦੋ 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 ਵੈਪਨ, ਇੱਕ ਬੱਤੀ ਬੋਰ ਦਾ ਹੈਗਾ, ਇੱਕ ਦੂਸਰੀ ਤੀਹ ਬੋਰ ਦਾ ਹੈਗਾ।
ਸਰ ਵੈਪਨ ਵੈਪਨ।
ਇਹ ਸੇਲ ਸੂਲ ਦਾ ਕੰਮ ਕਰਦੇ ਸੀ ਜਾਂ ਕਿਸ ਤਰ੍ਹਾਂ?